ਹੈਲੋ।
ਹਾਂਜੀ ਬੱਚੇ, ਕੀ ਨਾਂ ਕੀ ਹੈ ਤੁਹਾਡਾ?
ਕਵਿਸ਼।
ਹਾਂਜੀ ਬੱਚੇ, ਹੈਲੋ।
ਹੈਲੋ।
ਹਾਂਜੀ, ਮੈਂ ਨਾਮ ਕੀ ਹੈ ਤੁਹਾਡਾ?
ਕਵਿਸ਼, ਕਵਿਸ਼।
ਕਵਿਸ਼, ਏਜ ਕਿੰਨੀ ਹੈ?
13 ਸਾਲ ਦਾ ਹੋਇਆ ਨਾ ਮੈਂ ਇਸ 13।
ਅੱਛਾ, ਓਕੇ। ਤੇ ਆਪਣਾ ਪਿੰਡ ਕਿਹੜਾ ਤੁਹਾਡਾ?
ਦੀਨਾਨਗਰ।
ਦੀਨਾਨਗਰ, ਠੀਕ ਹੈ। ਤੇ ਕੀ ਹੋਇਆ ਮੇਰੇ ਪੁੱਤ ਨੂੰ? ਕਿਹੜੇ ਹੋਸਪਿਟਲੋਂ, ਪਹਿਲਾਂ ਇਹ ਦੱਸੋ?
ਸਭ ਤੋਂ ਪਹਿਲਾਂ ਮੈਨੂੰ ਨਾ ਦੀਨਾਨਗਰ ਚ ਨਾ ਪੋਟੀਆਂ ਪੂਟੀਆਂ ਤੇ ਬੁਖਾਰ ਹੋਇਆ ਸੀ।
ਹਾਂਜੀ। ਠੀਕ ਹੈ।
ਤੇ ਮੈਂ ਨਾ ਫਿਰ CBC ਦੀ ਟੈਸਟ ਕਰਾਈ।
ਠੀਕ ਹੈ।
ਤੇ ਉੱਥੋਂ ਪਤਾ ਲੱਗਾ ਕਿ ਮੇਰੇ ਸੈੱਲ ਖੂਨ ਤੇ TLC ਘੱਟ ਗਈ ਦੀ ਹੈ।
ਓਕੇ, ਠੀਕ ਹੈ।
ਫਿਰ ਗੁਰਦਾਸਪੁਰ ਵਾਲੇ ਹੋਸਪਿਟਲ ਤੇ ਲੈ ਕੇ ਗਏ।
ਠੀਕ ਹੈ।
ਤੇ ਉਹ ਗੁਰਦਾਸਪੁਰ ਵਾਲੇ ਕਹਿੰਦੇ ਕਿ ਆਪਾਂ ਇੱਥੇ ਨਹੀਂ ਰੱਖ ਸਕਦੇ ਇਹਨੂੰ, ਇਹਨੂੰ ਅੰਮ੍ਰਿਤਸਰ ਰੈਫਰ ਕਰੋ।
ਹਾਂ। ਹਾਂ।
ਫਿਰ ਮੈਂ ਅੰਮ੍ਰਿਤਸਰ ਰੈਫਰ ਹੋਇਆ।
ਠੀਕ ਹੈ। ਹੂੰ।
ਫਿਰ ਉਸ ਤੋਂ ਬਾਅਦ ਆ ਨਾ ਕੀ ਕਹਿੰਦੇ ਉੱਥੇ ਇਲਾਜ ਸਟਾਰਟ ਹੋਇਆ ਕੀ ਕਹਿੰਦੇ, ਤੇ ਮੈਨੂੰ ਨਾ ਸੈੱਲ ਦੋ ਬੋਤਲਾਂ ਸੈੱਲ ਚੜਾਈ।
ਅੱਛਾ।
ਦੋ ਬੋਤਲਾਂ ਖੂਨ ਚੜਾਇਆ।
ਠੀਕ ਹੈ, ਤੇ ਹੋਇਆ ਕੀ ਸੀਗਾ ਤੁਹਾਨੂੰ ਜਿਹੜਾ ਨਾ?
ਤੇ ਸੈੱਲ ਫੇਰ ਵੀ ਨਹੀਂ ਵਧੀ, ਨਾ ਖੂਨ ਵਧਿਆ।
ਅੱਛਾ ਜੀ।
ਤੇ ਫੇਰ ਨਾ ਉਹਨਾਂ ਨੇ ਨਾ ਕੀ ਕਹਿੰਦੇ ਰੀੜ ਦੀ ਹੱਡੀ ਚੋਂ ਟੈਸਟ ਲੈ ਕੇ ਨਾ
ਹੂੰ।
ਤੇ ਪਤਾ ਕੀਤਾ ਤੇ ਮੈਨੂੰ ਬਲੱਡ ਕੈਂਸਰ ਹੋਇਆ ਸੀ।
ਓ ਅੱਛਾ।
ਤੇ ਉਹਨਾਂ ਨੇ ਕਿਹਾ ਕਿ ਇੱਥੇ ਨਹੀਂ ਹੋ ਸਕਦਾ ਇਲਾਜ, ਫਿਰ ਮੈਨੂੰ ਚੰਡੀਗੜ੍ਹ ਰੈਫਰ ਕਰਤਾ ਅੰਮ੍ਰਿਤਸਰ ਤੋਂ।
ਓਕੇ, ਤੇ ਤੁਹਾਡਾ ਪਾਪਾ ਕੀ ਕਰਦੇ ਆ?
ਮੇਰੇ ਪਾਪਾ ਨਾ ਕਿਸੇ ਦੀ ਦੁਕਾਨ ਤੇ ਲੱਗੇ ਦੇ ਜੇ।
ਅੱਛਾ, ਬਹੁਤ ਬਹੁਤ ਬਰੇਵ ਆ ਪੁੱਤ ਤੂੰ, ਬਹੁਤ ਬਰੇਵ, ਬਹੁਤ ਛੇਤੀ ਆ ਜਾਣਾ ਤੂੰ ਤਾਂ ਘਰੇ ਠੀਕ ਹੋ ਕੇ।
ਹਾਂਜੀ।
ਹਾਂ, ਡਾਕਟਰ ਕੀ ਕਹਿੰਦੇ ਆ?
ਹਾਂਜੀ। ਕੱਲ ਆਪਰੇਸ਼ਨ ਸਟਾਰਟ ਹੋਣਾ ਜੀ।
ਅੱਛਾ, ਕੱਲ ਤੁਹਾਡਾ ਆਪਰੇਸ਼ਨ ਸਟਾਰਟ ਹੋ ਜਾਣਾ।
ਹਾਂਜੀ।
ਠੀਕ ਹੈ, ਬਰੇਵ ਬੱਚਾ ਤੂੰ ਤਾਂ ਬਹੁਤ ਬਰੇਵ ਲੱਗ ਰਿਹਾ ਮੈਨੂੰ।
ਹਰ ਹਰ
ਹੂੰ।
ਹਾਂਜੀ।
ਹਾਂ, ਤੇ ਘਰੇ ਕੌਣ ਕੌਣ ਆ ਤੁਹਾਡੇ?
ਹਾਂਜੀ।
ਘਰੇ ਕੌਣ ਕੌਣ ਆ? ਮੰਮੀ ਆ, ਪਾਪਾ ਆ, ਹੋਰ ਕੌਣ ਆ?
ਤੇ ਮੇਰੀ ਨਿੱਕੀ ਜਿਹੀ ਭੈਣ ਆ।
ਓ ਅੱਛਾ, ਨਿੱਕੀ ਭੈਣ ਤੁਹਾਡੇ ਨਾਲ ਆ ਕਿ ਤੁਸੀਂ ਇਕੱਲੇ ਆਏ ਹੋਏ ਹੋ ਹੋਸਪਿਟਲ?
ਨਹੀਂ, ਮੈਂ ਤਾਂ ਮੇਰੇ ਪਾਪਾ ਚੰਡੀਗੜ੍ਹ ਆ, ਮੇਰੇ ਮੰਮਾ ਤੇ ਮੇਰੀ ਭੈਣ ਆ ਨਾ ਦੀਨਾਨਗਰ ਆ।
ਅੱਛਾ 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 ਅੱਛਾ, ਚਲੋ ਪਾਪਾ ਆਉਂਦੇ ਫਿਰ ਮੇਰੇ ਨਾਲ ਜ਼ਰੂਰ ਗੱਲ ਕਰਾਇਓ, ਠੀਕ ਹੈ।
ਹਾਂਜੀ।
ਠੀਕ ਹੈ ਪੁੱਤ, ਓਕੇ।
ਓਕੇ।